ਗੈਂਗਸਟਰਾਂ ਨਾਲ ਕੋਈ ਗੋਲੀ ਮਾਮਲਾ ਹੋਇਆ, ਕੀ ਸੀ ਜੀ?
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਮੁਖਬਰ ਤੋਂ ਕਿ ਇੱਥੇ ਇੱਕ ਗੈਂਗ ਸਰਗਰਮ ਹੈ ਜਿਹੜਾ ਕਿ ਅਸਲੇ ਦੀ ਤਸਕਰੀ, ਹੈਰੋਇਨ ਦੀ ਤਸਕਰੀ ਕਰਦਾ, ਤੇ ਜੇ ਤੁਸੀਂ ਚਾਹੋ ਤੇ ਮੌਕਾ ਪਰ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਹੋ, ਜੋ ਕਿ ਇਸ ਸ਼ਾਹਕੋਟ ਏਰੀਏ ਦੇ ਵਿੱਚ ਸਰਗਰਮ ਚੱਲ ਰਿਹਾ। ਤੇ ਜਿਸ ਤੇ ਮੈਨੂੰ ਥਾਣੇਦਾਰ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਸਰ ਇੱਧਰ ਆਓ, ਮਤਲਬ ਇਸ ਸਾਈਡ ਤੇ ਆਓ ਤੁਸੀਂ, ਤੇ ਆਪਾਂ ਇਸ ਸਾਈਡ ਤੇ ਉਹ ਸਰਗਰਮ ਲੱਗ ਰਿਹਾ ਕਿ ਆਪਾਂ ਉਹਨਾਂ ਨੂੰ ਫੜ ਸਕਦੇ ਹਾਂ ਜੇ ਅਸੀਂ ਪੂਰੇ ਆਸੇ-ਪਾਸੇ ਉਹਨਾਂ ਨੂੰ ਕਾਰਡਨ ਕਰ ਲਈਏ। ਤੇ ਮੌਕੇ ਤੇ ਇਹਨਾਂ ਨੇ ਰੁਕਾ ਲਿਖ ਕੇ ਭੇਜਿਆ ਤੇ FIR lodge ਕਰਨ ਦਾ ਮੈਂ ਇਹਨਾਂ ਨੂੰ ਹੁਕਮ ਦਿੱਤਾ ਕਿ FIR lodge ਕਰੋ ਪਹਿਲੇ। ਇਮੀਡੀਏਟਲੀ ਰਸ਼ ਕਰਦੇ ਹੋਏ ਮੈਂ ਥੋੜੀ ਦੇਰ ਤੱਕ ਪਹੁੰਚ ਗਿਆ। ਪਹੁੰਚਣ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਕਿ ਮੈਂ ਤੇ ਸਿਵਲ ਡਰੈਸ ਵਿੱਚ ਤੋਂ ਜ਼ਿਆਦਾ ਪਹਿਚਾਣ ਨਹੀਂ ਪਾਏ ਉਹ, ਪਰ ਉਹਨੇ ਜਦੋਂ ਮੇਰੇ ਨਾਲ ਮੇਰੇ ਸਬਆਰਡੀਨੇਟਸ ਜਿਹੜੇ ਮੇਰੇ ਨਾਲ ਦੇ, ਉਹਨਾਂ ਨੂੰ ਦੇਖਿਆ ਵਰਦੀ 'ਚੋਂ, ਅੱਗੇ ਭੱਜਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਦੋਂ ਅੱਗੇ ਭੱਜੇ ਤੇ ਦੋਨਾਂ ਨੇ ਇੱਕ ਮੋੜ ਤੇ ਜਾ ਕੇ ਦੋਨਾਂ ਨੇ ਵਾਈ ਟਰਨ ਲੈ ਲਿਆ, ਮਤਲਬ ਵਾਈ ਟਰਨ ਇਨ ਦੀ ਸੈਂਸ ਕਿ ਇੱਕ ਦਾਹਿਨੇ ਨਿਕਲੇ, ਇੱਕ ਬਾਏਂ ਚਲਾ ਗਿਆ। ਉਸ ਤੋਂ ਬਾਅਦ ਮੈਂ ਵਿੱਕੀ ਭਲਵਾਨ ਦੇ ਪਿੱਛੇ ਚਲਾ ਗਿਆ ਤੇ ਦੂਸਰੇ ਮੁੰਡੇ ਮੇਰੇ ਨਾਲ ਦੇ ਅਰਸ਼ ਦੇ ਪਿੱਛੇ ਚਲੇ ਗਏ। ਜਦੋਂ ਵਿੱਕੀ ਭਲਵਾਨ ਦੇ ਪਿੱਛੇ ਅੱਗੇ ਗਿਆ ਤੇ ਥੋੜਾ ਐਲ ਅੱਗੇ ਸ਼ੇਪ ਬਣਦੀ ਇੱਕ ਗਲੀ ਦੇ ਵਿੱਚੋਂ, ਉਹਨੇ ਜਾ ਕੇ ਮੇਰੇ ਤੇ ਨਾ ਫਾਇਰ ਕੀਤਾ। ਜਦੋਂ ਫਾਇਰ ਕੀਤਾ ਤੇ ਜਵਾਬੀ ਫਾਇਰ, ਮੈਂ ਥੋੜਾ ਜਿਹਾ ਅਲਰਟ ਸੀ, ਜਵਾਬੀ ਫਾਇਰ 'ਚ ਮੈਂ ਵੀ ਉਹਦੇ ਤੇ ਫਾਇਰ ਕੀਤਾ ਤੇ ਮੇਰੀ ਜਿਹੜੀ ਗੋਲੀ ਉਹਦੇ ਲੱਤ ਤੇ ਲੱਗ ਗਈ, ਲੱਤ ਤੋਂ ਛੂਹ ਕੇ ਨਿਕਲ ਗਈ, ਜ਼ਿਆਦਾ ਤਾਂ ਨਹੀਂ ਉਹਨੂੰ ਜ਼ਖਮੀ ਕੀਤਾ, ਛੂਹ ਕੇ ਨਿਕਲ ਗਈ ਤੇ ਮੌਕੇ ਤੇ ਉਹ ਡਿੱਗ ਪਿਆ, ਜਿਸ ਨੂੰ ਮੌਕੇ ਤੋਂ ਅਰੈਸਟ ਕੀਤਾ ਤੇ ਜਿਹਦੇ ਕੋਲ ਉਸ ਸਮੇਂ 32 ਬੋਰ ਦਾ ਇੱਕ ਰਿਵਾਲਵਰ ਤੇ ਚਾਰ ਜਿੰਦਾ ਰਾਉਂਡ, ਇੱਕ ਫਾਇਰਡ ਰਾਉਂਡ ਉਹ ਮੌਕੇ ਤੋਂ ਆਪਾਂ ਬਰਾਮਦ ਕੀਤਾ। ਮੇਰੇ ਨਾਲ ਦੇ ਜਿਹੜੇ ਸਬਆਰਡੀਨੇਟ ਸੀ, ਜਿਨ੍ਹਾਂ ਨਾਲ ਅਰਸ਼ ਦੇ ਪਿੱਛੇ ਲੱਗੇ ਹੋਏ ਸੀ, ਉਹਨਾਂ ਅਰਸ਼ ਨੂੰ ਫੜ ਲਿਆ ਤੇ ਉਹਦੀ ਪਾਕਟ ਦੇ ਵਿੱਚੋਂ 260 ਗ੍ਰਾਮ ਦੇ ਕਰੀਬ ਹੈਰੋਇਨ ਉਹਦੇ ਕੋਲ ਬਰਾਮਦ ਕੀਤੀ ਤੇ ਜਿਨ੍ਹਾਂ ਨੂੰ ਹੁਣ ਮੈਂ ਫਸਟ ਏਡ ਵਾਸਤੇ ਇਹਨਾਂ ਨੂੰ ਮੁੰਡੇ ਨੂੰ ਲੈ ਕੇ ਐਡਮਿਟ ਕਰਵਾਇਆ ਇੱਥੇ ਵਿੱਕੀ ਭਲਵਾਨ ਨੂੰ। ਜੋ ਵੀ ਡਾਕਟਰੀ ਸਲਾਹ ਹੋਏਗੀ, ਉਹਦੇ ਮੁਤਾਬਿਕ ਆਪਾਂ ਚੱਲਾਂਗੇ। ਬਾਕੀ ਤਫਤੀਸ਼ ਦੇ ਵਿੱਚ ਜੋ ਆਏਗਾ ਕਰਾਂਗੇ।
ਸਰ, ਇੱਥੇ ਕਿੰਨੇ ਰਾਉਂਡ ਫਾਇਰ ਹੋਏ ਨੇ ਇਸ ਐਨਕਾਊਂਟਰ ਦੇ ਵਿੱਚ?
ਇੱਕ ਮੇਰੇ ਵੱਲੋਂ ਫਾਇਰ ਹੋਇਆ ਤੇ ਇੱਕ ਉਹਨਾਂ ਵੱਲੋਂ ਫਾਇਰ ਹੋਇਆ।
ਦੋਨਾਂ ਕੋਲੋਂ ਪਿਸਟਲ ਬਰਾਮਦ ਹੋਏ, ਇੱਕ ਹੋਏ ਜੀ?
ਦੋ। ਮੇਰਾ ਸਰਵਿਸ ਰਿਵਾਲਵਰ ਸੀ, ਉਹਨਾਂ ਵੱਲੋਂ ਜੋ ਦੇਸੀ ਕੱਟਾ ਸੀ।
ਜੀ। ਜੀ।
ਹਾਂਜੀ।
ਤੇ ਦੇਸੀ ਕੱਟਾ ਕਿਹਦੇ ਕੋਲ ਬਰਾਮਦ ਹੋਇਆ, ਵਿਕਾਸ ਕੋਲ ਜੀ?
ਵਿੱਕੀ ਭਲਵਾਨ।
ਵਿੱਕੀ ਭਲਵਾਨ।
ਸਰ, ਇਹਨਾਂ ਦੀ ਗੈਂਗ ਦੇ ਵਿੱਚ ਕਿੰਨੇ ਕੁ ਜਾਣੇ ਹੈਗੇ ਨੇ?
ਇਹਨਾਂ ਦੀ ਗੈਂਗ ਦੇ ਵਿੱਚ 6, 5 6 ਜਾਣੇ ਆ ਜੀ। ਚਾਰ ਜਾਣਿਆਂ ਦਾ ਤੇ ਨੋਮੀਨੇਟ FIR lodge ਕੀਤੀ ਹੈ ਤੇ ਦੋ ਜਾਣੇ ਜਿਹੜੇ ਉਹ ਅਨਨੋਨ ਹੈ, ਉਹ ਹੁਣ ਪੁੱਛਗਿੱਛ ਦੇ ਵਿੱਚ ਆਪਾਂ ਐਡ ਕਰਾਂਗੇ ਉਹਨਾਂ ਨੂੰ।
ਸਰ, ਕੋਈ ਸਾਹਮਣੇ ਆ ਪਾਇਆ ਕਿ ਕਿਸ ਇਰਾਦੇ ਨਾਲ ਸ਼ਾਹਕੋਟ ਪਹੁੰਚੇ ਸੀ ਇਹ? ਅਸਲਾ ਵੀ ਕੋਲ ਹੈ, ਨਜਾਇਜ਼ ਨਸ਼ਾ ਵੀ ਕੋਲ ਹੈ।
ਹਾਂ, ਨਸ਼ੇ ਦੀ ਤਸਕਰੀ ਕਰਦੇ ਆ ਜੀ, ਹੈਰੋਇਨ ਵੇਚਦੇ ਆ ਇਹ ਤੇ ਆਪਣੇ ਆਪਣੇ ਟਾਰਗੇਟ ਸਿਲੈਕਟ ਕਰਦੇ ਆ ਕਿੱਥੇ ਕਿੱਥੇ ਹੈਰੋਇਨ ਦੇਣੀ ਇਹਨਾਂ ਨੇ, ਫਿਰ ਉਹਨਾਂ ਨੂੰ ਪੈਡਲਿੰਗ ਕਰਦੇ ਜਾ ਕੇ ਜੀ ਨਸ਼ੇ ਦੀ।
ਜੀ। ਇਹ ਸਪਲਾਈ ਦੇਣ ਆਏ ਸੀ ਜਾਂ ਕੋਈ ਸਪਲਾਈ?
ਇਹ ਸਪਲਾਈ ਦੇਣ ਆਏ ਸੀ ਜੀ ਨਸ਼ੇ ਦੀ।
ਤੇ ਕੋਈ ਖਰੀਦਣ ਵਾਲਾ ਵੀ ਉੱਥੇ ਮੌਕੇ ਤੇ ਮੌਜੂਦ ਹੋਵੇ?
ਉੱਥੇ ਖਰੀਦਦਾਰ ਅਜੇ ਤੱਕ ਮੌਕੇ ਤੇ ਸ਼ਾਇਦ ਨਹੀਂ ਪਹੁੰਚੇ, ਪਰ ਮੌਕੇ ਤੇ ਆਪਾਂ ਹੁਣ ਅਗਲੀ ਤਫਤੀਸ਼ ਦੇ ਵਿੱਚ ਅਮਲ ਲਿਆਵਾਂਗੇ।
ਜੀ। ਜੀ, ਧੰਨਵਾਦ।
ਠੀਕ ਹੈ।